ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਸ਼ਨ ਸਿੰਘ ਦਰਸ਼ਕ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਇਸ ਰਿਪੋਰਟ ਦੇ ਵਿੱਚ ਅਕਾਲੀ ਸਿਆਸਤ ਦੀ ਗੱਲ ਕਰਾਂਗੇ। ਪਿਛਲੇ ਕਈ ਦਿਨਾਂ ਤੋਂ ਅਕਾਲੀ ਸਿਆਸਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਸ ਦਾ ਕਾਰਨ ਇਹ ਹੈ ਕਿ ਅਕਾਲੀ ਦਲ ਤੋਂ ਇੱਕ ਧੜਾ ਬਾਗੀ ਹੋ ਚੁੱਕਾ ਹੈ ਤੇ ਉਸ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕਰ ਦਿੱਤੀ ਗਈ ਹੈ ਤੇ ਉਸ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਤਾਂ ਜੋ ਅਕਾਲੀ ਦਲ ਦੁਬਾਰਾ ਤੋਂ ਆਪਣੇ ਪੈਰਾਂ ਸਿਰ ਖੜਾ ਹੋ ਸਕੇ ਤੇ ਜਿਹੜੀਆਂ ਜਿਹੜੀਆਂ ਅਗਲੀਆਂ ਚੋਣਾਂ ਆਉਣੀਆਂ ਨੇ ਜਾਂ ਸਿਆਸੀ ਤੌਰ ਤੇ ਉਹ ਮਜ਼ਬੂਤ ਹੋ ਸਕੇ। ਇਸ ਸੰਬੰਧ ਵਿੱਚ ਇਸ ਧੜੇ ਵੱਲੋਂ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਇੱਕ ਪੱਤਰ ਸੌਂਪਿਆ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਜਦੋਂ ਅਕਾਲੀ ਸਰਕਾਰ ਹੁੰਦੀ ਸੀ ਤਾਂ ਉਸ ਸਮੇਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੇ ਵਿੱਚ ਉਹ ਵੀ ਸ਼ਾਮਲ ਸੀਗੇ, ਇਸ ਗੱਲ ਕਰਕੇ ਉਹਨਾਂ ਨੂੰ ਮੁਆਫੀ ਦਿੱਤੀ ਜਾਵੇ। ਇਸ ਸੰਬੰਧ ਵਿੱਚ ਕਈ ਰਾਵਾਂ ਚੱਲ ਰਹੀਆਂ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਲਗਾਤਾਰ ਉਹਨਾਂ ਦੇ ਸਮਾਨਾਂਤਰ ਮੀਟਿੰਗਾਂ ਕਰ ਰਹੇ ਨੇ, ਉਹਨਾਂ ਵੱਲੋਂ ਵੱਖ-ਵੱਖ ਵਿੰਗਸ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ ਤੇ ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਵਿਸ਼ਵਾਸ ਪ੍ਰਗਟ ਕੀਤਾ ਜਾ ਰਿਹਾ ਹੈ। ਤੇ ਇਸ ਸੰਬੰਧ ਵਿੱਚ ਜਿਹੜੇ ਸਿੱਖ ਚਿੰਤਕ ਨੇ ਉਹ ਇਸ ਗੱਲ ਕਰਕੇ ਚਿੰਤਾ ਕਰ ਰਹੇ ਨੇ ਕਿ ਅਕਾਲੀ ਦਲ ਜਿਹੜੀ ਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਹੈ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਸਿੱਖਾਂ ਦੀ ਗੱਲ ਕਰਦੀ ਹੈ ਤੇ ਉਸ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਤੇ ਇਸ ਸੰਬੰਧ ਵਿੱਚ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਮਰਿਆਦਾ ਅਨੁਸਾਰ ਜਿਹੜੀ ਇਹ ਪਰੰਪਰਾ ਚੱਲੀ ਆ ਰਹੀ ਆ ਉਸ ਅਨੁਸਾਰ ਕਾਰਵਾਈ ਕਰਨੀ ਚਾਹੀਦੀ ਹੈ ਤੇ ਸਿੱਖ ਲੀਡਰਸ਼ਿਪ, ਅਕਾਲੀ ਲੀਡਰਸ਼ਿਪ ਨੇ ਜੋ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਕਿਉਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਜਾਂ ਗਿਆਨੀ ਜ਼ੈਲ ਸਿੰਘ, ਸਰਦਾਰ ਬੂਟਾ ਸਿੰਘ ਜਾਂ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਵਿੱਚ ਸੁਰਜੀਤ ਸਿੰਘ ਬਰਨਾਲਾ ਨੇ, ਉਹ ਲੀਡਰ ਵੀ ਇੱਥੇ ਆ ਕੇ ਮਾਫੀ ਮੰਗਦੇ ਰਹੇ ਨੇ ਤੇ ਉਹਨਾਂ ਨੂੰ ਤਨਖਾਹਾਂ ਲੱਗਦੀਆਂ ਰਹੀਆਂ ਨੇ। ਜੇਕਰ ਮੌਜੂਦਾ ਅਕਾਲੀ ਲੀਡਰਸ਼ਿਪ ਨੂੰ ਵੀ ਇਹ ਤਨਖਾਹ ਲੱਗ ਜਾਂਦੀ ਹੈ ਤਾਂ ਉਹਦੇ ਨਾਲ ਜਿਹੜੀਆਂ ਪਸ਼ਚਾਤਾਪ ਹੈ ਉਹਨਾਂ ਦਾ ਉਹ ਪੂਰਾ ਹੋ ਸਕਦਾ ਹੈ। ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕੀਤੀ ਹੈ ਸਾਬਕਾ ਮੈਂਬਰ ਪਾਰਲੀਮੈਂਟ ਤੇ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਸਰਦਾਰ ਤਰਲੋਚਨ ਸਿੰਘ ਆਉਣੇ। ਤਰਲੋਚਨ ਸਿੰਘ ਆਉਣੇ ਸਿੱਖ ਲੀਡਰਸ਼ਿਪ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਵੀ ਰਹੇ ਨੇ ਤੇ ਉਹਨਾਂ ਨੇ ਹਮੇਸ਼ਾ ਇਸ ਲੀਡਰਸ਼ਿਪ ਨੂੰ ਸੇਧ ਦਿੱਤੀ ਹੈ ਤੇ ਉਹ ਵੀ ਇਹੀ ਚਾਹ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ ਮਜ਼ਬੂਤੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ ਚਾਹੀਦਾ ਹੈ। ਤੇ ਇਸ ਸੰਬੰਧ ਵਿੱਚ ਜਿਵੇਂ ਹੁਣ ਅਕਾਲੀ ਦਲ ਫਸਿਆ ਹੋਇਆ ਮਝਦਾਰ ਦੇ ਵਿੱਚ, ਉਸ ਦੇ ਵਿੱਚ ਉਸ ਨੂੰ ਕੱਢਣਾ ਚਾਹੀਦਾ ਹੈ ਤੇ ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਉਹ ਸੁਣੋ ਗੱਲਬਾਤ।
ਸਰ, ਜਿਵੇਂ ਮੈਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਜਿਹੜੇ ਘਟਨਾਕ੍ਰਮ ਵਾਪਰੇ ਨੇ ਤੇ ਕੱਲ ਬਾਗੀ ਧੜਾ, ਜਿਨ੍ਹਾਂ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ ਤੇ ਹੋਰ ਵੱਡੀਆਂ ਸ਼ਖਸੀਅਤਾਂ ਅਕਾਲੀ ਦਲ ਦੀਆਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਈਆਂ ਤੇ ਉਹਨਾਂ ਨੇ ਮਾਫੀ ਮੰਗੀ ਹੈ ਦਰਬਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ। ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਕਿਵੇਂ ਲੈਂਦੇ ਹੋ?
ਦੇਖੋ ਜੀ, ਬੜੀ ਜੋ ਅਖਬਾਰਾਂ, ਟੀਵੀ ਤੇ ਤੁਸੀਂ ਦੇਖ ਰਹੇ ਹੋ, ਤੁਹਾਡੀ ਚੈਨਲ ਆਪ ਦਿਖਾ ਰਹੀ ਹੈ।
ਜੀ।
ਗੱਲ ਇੱਕ ਸਮਝੋ, ਮੈਂ ਜੋ ਸਮਝਿਆ ਆਪਣੀ ਤੌਰ ਤੇ, ਗੱਲ ਆਰੰਭ ਹੋਈ ਅਕਾਲੀ ਦਲ ਵੋਟਾਂ 'ਚ ਹਾਰ ਗਿਆ।
ਜੀ। ਜੀ।
ਵੀ ਗੱਲ ਇੱਥੋਂ ਹੈ ਕਿ ਅਕਾਲੀ ਦਲ ਦੀ ਸਿੱਖਾਂ 'ਚ ਜਿਹੜੀ ਸਾਖ ਹੈ, ਮਕਬੂਲੀਅਤ ਹੈ, ਉਹ ਆਲਮੋਸਟ ਖਤਮ ਹੋ ਗਈ।
ਜੀ।
ਗੱਲ ਇੱਥੋਂ ਸ਼ੁਰੂ ਹੋਈ ਕਿ ਪਾਰਟੀ ਜਿਹੜੀ ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਾ 100 ਸਾਲ ਤੋਂ ਹੈ, ਉਹਨੂੰ ਸਿੱਖ ਛੱਡ ਗਏ।
ਜੀ। ਜੀ।
ਸਿੱਖਾਂ 'ਚ ਪਾਰਟੀ ਆਈ। ਗੱਲ ਇੱਥੋਂ ਸੀ ਕਿ ਅਕਾਲੀ ਦਲ ਦੀ ਰਿਵਾਈਵ ਕਿਵੇਂ ਹੋਵੇ।
ਜੀ।
ਹਰ ਬੰਦਾ ਚਾਹੁੰਦਾ ਹੈ ਕਿ ਪੰਜਾਬ 'ਚ ਅਕਾਲੀ ਦਲ ਦੀ ਲੋੜ ਹੈ, ਰੀਜਨਲ ਪਾਰਟੀ ਹੈ। ਗੱਲ ਚੱਲੀ ਹੋਈ ਰਿਵਾਈਵ ਤੋਂ।
ਜੀ।
ਪਰ ਮੈਂ ਬੜਾ ਹੈਰਾਨ ਹਾਂ ਕਿ ਬਜਾਏ ਰਿਵਾਈਵਲ ਤੋਂ ਪ੍ਰਧਾਨ ਬਚਾਓ ਮੁਹਿੰਮ ਬਣ ਗਈ।
ਜੀ।
ਵੀ ਅਸਲ ਗੱਲ ਤੇ ਹੈ ਵੀ ਸਮਝ ਨਹੀਂ ਆਈ, ਗੱਲ ਸੀ ਵੀ ਅਕਾਲੀ ਦਲ ਬਚਾਓ।
ਜੀ।
ਇਹ ਗਰੁੱਪ ਨੇ ਬਣਾ ਲਈ ਕਿ ਪ੍ਰਧਾਨ ਬਚਾਓ। ਤੇ ਉਹਦੇ ਕਰਕੇ ਜਿਹੜੀ ਫੁੱਟ ਹੈ ਹੁਣ ਜਿਹੜੀ ਕਹਿੰਦਾ ਜੀ, ਉਹ ਇਸ ਇਸ਼ੂ ਤੇ ਹੈ।
ਜੀ ਜੀ।
ਵੀ ਕੀ ਅਕਾਲੀ ਦਲ ਰਵੇ ਕਿ ਪ੍ਰਧਾਨ ਰਵੇ।
ਜੀ।
ਸੋ ਮੈਂ ਇਹ ਸਮਝਦਾ ਕਿ ਹਾਲਾਂ ਵੀ ਲੋੜ ਇਹ ਹੀ ਹੈ ਕਿ ਅਕਾਲੀ ਦਲ ਟੁੱਟੇ ਨਾ।
ਜੀ।
ਔਰ ਇਹ ਹੁਣ ਸਾਰੀ ਜਿਹੜੀ ਪਹੁੰਚ ਹੈ ਉਹ ਜਥੇਦਾਰ ਸਾਹਿਬ ਅਕਾਲ ਤਖਤ ਦੀ ਕਚਹਿਰੀ ਚ ਆ ਗਈ।
ਜੀ।
ਜਿਹੜੇ ਬੰਦੇ ਕੱਲ ਗਏ ਇਹ ਸਾਰੇ ਬੜੇ ਸਟਾਲਵਰਟ ਹੈ, ਤੁਸੀਂ ਵੀ ਜਾਣਦੇ ਹੋ ਕਿ ਅਕਾਲੀ ਦਲ ਜੇ ਕਾਊਂਟ ਕਰਿਆ ਜਾਏ ਤੇ 90% ਉਹ ਲੀਡਰ ਸਾਰੇ ਕੱਲ ਉੱਥੇ ਚਲੇ ਗਏ।
ਜੀ ਜੀ। ਜੀ।
ਹੁਣ ਮਗਰ ਤੇ ਪ੍ਰਧਾਨ ਰਹਿ ਗਿਆ ਜਾਂ ਦੋ ਜਾਂ ਤਿੰਨ ਰਹਿ ਗਏ।
ਹੂੰ ਹੂੰ ਹੂੰ।
ਸੋ ਅਸਲ ਗੱਲ ਹੈ ਕਿ ਉਹ ਚਲੇ ਗਏ।
ਉਹ ਉਹਨਾਂ ਨੇ ਜਾ ਕੇ ਜਿਵੇਂ ਤੁਸੀਂ ਕਿਹਾ ਕਿ ਚਿੱਠੀ ਲਿਖ ਕੇ ਵੀ ਦੇ ਦਿੱਤੀ, ਮਾਫੀਨਾਮਾ ਆਪਣੇ ਆਪ ਤੇ ਮੈਂ ਤੁਹਾਨੂੰ ਸਜ਼ਾ ਲਗਾਓ, ਇਹ ਵੀ ਕਹਿ ਦਿੱਤਾ ਇੱਕ ਪਾਇਆ ਤੇ ਪਾਰਟੀ ਅਸੀਂ ਪਾਰਟੀ ਚ।
ਜੀ।
ਸੋ ਇਹ ਤੇ ਬੜੀ ਅੱਛੀ welcome step ਹੈ ਕਿ ਸੈਲਫ ਕਨਫੈਸ਼ਨ, ਵੀ ਕਨਫੈਸ਼ਨ ਉਹਨਾਂ ਕਰਕੇ।
ਹੂੰ ਹੂੰ
ਹੁਣ ਮੇਰੀ ਇਹ ਜਥੇਦਾਰ ਸਾਹਿਬ ਵੱਡੇ, ਕਿਉਂਕਿ ਹੀ ਦੀ ਸੁਪਰੀਮ ਅਥਾਰਟੀ, ਕਿ ਉਹ ਚੰਗਾ ਫੈਸਲਾ ਹੁਣ ਇਹ ਕਰਨ ਕਿ ਅਕਾਲੀ ਦਲ ਕਿਵੇਂ ਬਚੇ। ਮੇਰਾ ਮਤਲਬ ਹੁਣ ਇੰਡੀਵਿਜੂਅਲ ਦੀ ਖਾਤਰ ਅਕਾਲੀ ਦਲ ਦਾ ਸਿਧਾਂਤ ਕੁਰਬਾਨ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਇਹ ਮੇਰੀ ਰਾਏ ਹੈ ਕਿ ਤੁਸੀਂ ਸਾਰੇ ਲੋਕ ਜਿਨ੍ਹਾਂ ਦੀ ਸ਼ਕਤੀ ਹੈ, ਜਥੇਦਾਰ ਸਾਹਿਬ ਫੈਸਲਾ ਲੈਣ। ਇਹ ਪਹਿਲਾਂ ਸਾਡੀਆਂ ਪਰੰਪਰਾਵਾਂ ਹੈ ਕਿ ਕਈ ਵਾਰੀ ਅਕਾਲੀ ਦਲ ਦੀ ਨਵੇਂ ਪ੍ਰਧਾਨ ਅਕਾਲ ਤਖਤ ਨੇ ਬਣਾਏ, ਯੂਨਿਟੀ ਕਰਾਈ, ਕਈ ਜਥੇਦਾਰ ਸਾਹਿਬਾਨ ਇਹ ਕਰ ਚੁੱਕੇ। ਸੋ ਮੇਰੀ ਤੇ ਹੈ ਕਿ ਜਥੇਦਾਰ ਸਾਹਿਬ ਜੇ ਚਾਹਣ, ਬੜੀਆਂ ਆਪਸ਼ਨ ਹੈ ਕਿ ਨਵੀਂ ਇੱਕ ਅਡਾਕ ਕਮੇਟੀ ਬਣਾ ਸਕਦੇ ਨੇ ਇਹਨਾਂ ਸਾਰਿਆਂ ਨੂੰ ਤੋੜ ਕੇ, ਔਰ ਅਡਾਕ ਕਮੇਟੀ ਨੂੰ ਕਹਿਣ ਤੁਸੀਂ 6 ਮਹੀਨੇ ਕੰਮ ਕਰਕੇ ਪ੍ਰਪੋਜ਼ਲ ਲਿਓ। ਸਵਾਲ ਹੈ ਬਜਾਏ ਪ੍ਰਧਾਨ ਲਾਉਣ ਦੇ ਚਾਰ ਪੰਜਾਂ ਦੀ ਕਮੇਟੀ ਬਣਾ ਸਕਦੇ।
ਠੀਕ ਹੈ।
ਅੱਛਾ, ਉਹਨਾਂ 'ਚ ਬੜੀਆਂ ਪ੍ਰਪੋਜ਼ਲਾਂ ਕੱਲ੍ਹ ਆਈਆਂ, ਮੈਂ ਸੁਣੀਆਂ ਕਿ ਸਾਬਕਾ ਜਥੇਦਾਰ ਭਾਈ ਮਨਜੀਤ ਸਿੰਘ, ਭਾਈ ਹਰਪ੍ਰੀਤ ਜਥੇਦਾਰ ਵੀ ਹੋ ਸਕਦੇ ਆ।
ਜੀ ਜੀ।
ਉਸ ਤੋਂ ਇਲਾਵਾ ਜਿਹੜੇ ਵਿਦਵਾਨ ਬਾਹਰ ਬੈਠੇ ਨੇ, ਰਵੀ ਇੰਦਰ ਸਿੰਘ ਬੈਠਾ ਬਾਹਰ, ਸਭ ਤੋਂ ਪੁਰਾਣਾ ਖਾਲਸਾ ਸਰ ਬਲਦੇਵ ਸਿੰਘ ਦੀ ਫੈਮਿਲੀ ਚੋਂ ਸਪੀਕਰ ਰਿਹਾ। ਹੋਰ ਬੰਦੇ ਦੋ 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 ਇਹਨਾਂ ਚੋਂ ਪਾ ਲਓ।
ਹੂੰ ਹੂੰ
ਮੇਰਾ ਮਤਲਬ ਹੈ ਕੋਈ ਅਡਾਕ ਕਮੇਟੀ ਬਣਾ ਦੇਣ ਤੇ ਪਹਿਲਾਂ ਅਕਾਲੀ ਦਲ ਬਾਰੇ ਲਿਆਓ, ਪ੍ਰਧਾਨ ਦੀ ਮਗਰ ਨਾ ਜਾਓ। ਮੈਂ ਤੇ ਸਮਝਦਾ ਕਿ ਪ੍ਰਧਾਨ ਬਚਾਉਣ ਲਈ ਅਕਾਲੀ ਦਲ ਦੁਬਿਧਾ 'ਚ ਪੈ ਗਿਆ ਔਰ ਦੁਬਿਧਾ ਸਾਰੀ ਕੌਮ ਇਨਵੋਲਵਡ ਹੈ। ਮੈਨੂੰ ਤਾਂ ਸਮਝ ਨਹੀਂ ਆਈ ਵੈਸੇ ਹੁਣ ਤੱਕ ਤੇ ਇਹ ਹੈ ਕਿ ਜਦੋਂ ਜਰਨੈਲ ਹਾਰਦੇ ਨੇ ਨਾ, ਉਹ ਜਰਨੈਲ ਆਪ ਛੱਡ ਜਾਂਦੇ। ਸਾਡੇ ਤੋਂ ਗੱਲ ਤੇ ਹੋਈ ਨਹੀਂ। ਮੇਰੀ ਤੇ ਰਾਏ ਹੈ ਕਿ ਹੁਣ ball in the court of Akal Takht ਜਥੇਦਾਰ, ਉਹ ਇਸ ਗੱਲ ਤੇ ਉੱਠਣ ਔਰ ਪੰਥ ਦੇ ਸਹੀ ਜਿਹੜੇ ਉਹ ਸਰਤਾਜ ਹਨ ਜਥੇਦਾਰ ਸਾਹਿਬ, ਉਹ ਫੈਸਲਾ ਕਰਨ ਔਰ ਉਹ ਫੈਸਲਾ ਪੰਥ ਦੇ ਹਿੱਤ ਔਰ ਅਕਾਲੀ ਦਲ ਨੂੰ ਬਚਾਉਣ ਦਾ ਕਰਨ।
ਜਿਵੇਂ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜਾ ਜਥੇਦਾਰ ਸਾਹਿਬ ਨੂੰ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਪੰਥ ਨੂੰ ਬਚਾਉਣਾ, ਅਕਾਲੀ ਦਲ ਨੂੰ ਬਚਾਉਣਾ, ਨਾ ਕਿ ਅਕਾਲੀ ਦਲ ਦੇ ਪ੍ਰਧਾਨ ਨੂੰ ਬਚਾਉਣਾ। ਪਰ ਕੀ ਤੁਹਾਨੂੰ ਇਹ ਲੱਗਦਾ ਹੈ ਕਿ ਜਥੇਦਾਰ ਸਾਹਿਬ ਇੰਨੇ ਸਮਰੱਥ ਹੈਗੇ ਨੇ ਕਿ ਇਹ
ਦੇਖੋ ਸਰਦਾਰ ਦਰਸ਼ਨ ਸਿੰਘ ਜੀ, ਜਿਹੜੀ ਪਰੰਪਰਾ ਜਥੇਦਾਰ ਦੀ, ਜਥੇਦਾਰ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਬੁਲਾ ਸਕਦਾ। ਇਹਨਾਂ ਜਥੇਦਾਰਾਂ ਨੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਬੁਲਾਇਆ। ਇਹ ਏਡੀ ਵੱਡੀ ਇਤਿਹਾਸਕ ਹੈ ਕਿ ਇੰਡੀਆ ਦਾ ਰਾਸ਼ਟਰਪਤੀ ਕੋਈ ਕੋਰਟ ਨਹੀਂ ਬੁਲਾ ਸਕਦੀ, ਲੇਕਿਨ ਸਾਡੇ ਜਥੇਦਾਰ ਸਾਹਿਬਾਨ ਨੇ ਉਹਨੂੰ ਵੀ ਬੁਲਾਇਆ। ਸੋ ਤਾਕਤ ਦਾ ਥਾ ਤਾਂ ਜਿੰਨੀ ਤਾਕਤ ਜਥੇਦਾਰ ਅਕਾਲ ਤਖਤ ਕੋਲ ਹੈ, ਸ਼ਾਇਦ ਕਿਸੇ ਹੋਰ ਧਾਰਮਿਕ ਆਗੂ ਕੋਲ ਨਹੀਂ।
ਪਰ ਉਹ ਹੁਣ ਇਹ ਉਹ ਉੱਠਣ, ਆਪਣੀ ਪਦਵੀ ਨੂੰ ਸੰਭਾਲਣ।
ਜੀ ਜੀ।
ਗੱਲ ਤੇ ਇਹ ਹੈ ਕਿ ਉਹ ਆਪਣੀ ਇਹ ਨਾ ਸੋਚਣ ਕਿ ਮੈਨੂੰ ਲਾਇਆ ਕਿਹਨੇ ਹੈ, ਸ਼੍ਰੋਮਣੀ ਕਮੇਟੀ ਦਾ ਮੈਂ ਮੁਲਾਜ਼ਮ ਹਾਂ। ਨਾ, ਮੁਲਾਜ਼ਮ ਕੋਈ ਹੋਵੇ, ਮੁਲਾਜ਼ਮ ਤੇ ਰਾਸ਼ਟਰਪਤੀ ਵੀ ਹੈ ਇੰਡੀਆ ਦਾ, ਚੀਫ ਜਸਟਿਸ ਵੀ ਮੁਲਾਜ਼ਮ ਹੈ, ਪਰ ਚੀਫ ਜਸਟਿਸ ਕਿਵੇਂ ਫੈਸਲੇ ਕਰਦੇ ਆ?
ਜੀ ਜੀ।
ਸੋ ਜਿਹੜੀ ਪਦਵੀ ਹੈ, ਉਹ ਪਦਵੀ ਨੂੰ ਹੁਣ ਸੰਭਾਲਣ ਔਰ ਫੈਸਲਾ ਨਿਡਰ ਹੋ ਕੇ, ਨਿਰਪੱਖ ਹੋ ਕੇ ਕੌਮ ਦੇ ਹਿੱਤ ਚ ਕਰਨ, ਨਾ ਕਿ ਕਿਸੇ ਇੰਡੀਵਿਜੂਅਲ ਵੱਲ ਵੇਖਣ, ਬਸ।
ਜੀ। ਜੇਕਰ ਇੰਡੀਵਿਜੂਅਲ ਵੱਲ ਨਹੀਂ ਦੇਖਦੇ ਹੈਗੇ, ਪਰ ਇਹਦੇ ਵਿੱਚ ਇੱਕ ਇਹ ਵੀ ਗੱਲ ਹੈਗੀ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਚਾਰ ਗਲਤੀਆਂ ਮੰਨੀਆਂ ਨੇ, ਤੇ ਇਸ ਦੇ ਲਈ ਕੋਈ ਇਹਨਾਂ ਜਿਹੜੇ ਲੀਡਰ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ ਜਾਂ ਜਿਹੜੇ ਬਾਗੀ ਧੜੇ ਨੇ, ਇਹਨਾਂ ਨੂੰ ਕੋਈ ਸਜ਼ਾ ਤਾਂ ਮਿਲਣੀ ਚਾਹੀਦੀ ਹੈ।
ਜ਼ਰੂਰ, ਮੈਂ ਤਾਂ ਕਹਿੰਦਾ ਦੇਖੋ, ਇਹ ਜੋ ਇਲਜ਼ਾਮ ਲੱਗੇ ਨੇ ਦੱਸੀ ਜੀ, ਮੈਂ ਪਾਰਲੀਮੈਂਟ ਮੈਂਬਰ ਰਿਹਾ।
ਜੀ।
ਮੈਂ ਇਹ ਪਾਰਲੀਮੈਂਟ ਵਿੱਚ ਜਦੋਂ ਡੇਰਾ ਸੱਚਾ ਸੌਦਾ ਨੇ ਕੀਤਾ ਸੀ, ਮੈਂ ਬੋਲਿਆ ਸੀ ਕਿ ਇਹ ਸਾਰਾ ਦੇਸ਼ ਨੂੰ ਖਤਰਾ ਹੈ, ਜੋ ਉਹ ਕਰ ਰਿਹਾ ਹੈ ਇਹ ਦੇਸ਼ ਦੇ ਅਮਨ ਨੂੰ ਚੁਣੌਤੀ ਰਿਹਾ।
ਜੀ। ਜੀ ਜੀ। ਜੀ ਜੀ।
ਸਵਾਲ ਹੈ ਕਿ ਇਦੋਂ ਵੱਡਾ ਗੁਨਾਹ ਕੋਈ ਕਰ ਸਕਦਾ ਜੋ ਉਹਨੇ ਕੀਤਾ?
ਜੀ।
ਤਾਂ ਉਹਨੂੰ ਇਹਨਾਂ ਨੇ ਮਾਫ ਕੀਤਾ, ਕੇਸ ਵਿਡਰਾ ਕੀਤੇ।
ਜੀ। ਜੀ।
ਹੋਰ ਛੱਡੋ, ਜਿੰਨੇ ਅਕਾਲੀ ਐਮਐਲਏ ਮਾਫ ਕਰਿਓ, ਮੈਨੂੰ ਕਹਿਣਾ ਨਹੀਂ ਚਾਹੀਦਾ ਕਿਉਂਕਿ ਤੁਸੀਂ ਮੇਰਾ ਨਾਮ ਲਿਆ ਕਿ ਮੈਂ ਬਾਦਲ ਸਾਹਿਬ, ਸਾਰੇ ਅਕਾਲੀ ਐਮਐਲਏ ਸੁਖਬੀਰ ਸਿੰਘ ਬਾਦਲ ਲੈ ਕੇ ਸੱਚੇ ਸੌਦੇ ਡੇਰੇ ਗਿਆ, ਉੱਥੋਂ ਮੱਥਾ ਟਿਕਾ ਕੇ ਲਿਆਇਆ।
ਜੀ। ਜੀ। ਜੀ ਜੀ।
ਇਹ ਪੁਆਇੰਟ ਆਇਆ ਹੀ ਨਹੀਂ
ਜੀ।
ਕਿ ਉਸ ਇਲੈਕਸ਼ਨ 'ਚ ਇਹਨੂੰ ਮਾਫ ਕਰਨ ਤੋਂ ਬਾਅਦ ਸਾਰੇ ਐਮਐਲਏ ਨੂੰ ਲੈ ਕੇ ਸਰਸੇ ਗਏ ਔਰ ਬਾਬਾ ਜੀ ਤੋਂ ਅਸ਼ੀਰਵਾਦ ਦਵਾਇਆ। ਇਹ ਅਕਾਲੀ ਦਲ ਹੈ।
ਇੱਕ ਹੋਰ ਜੀ ਜੀ। ਇੱਕ ਹੋਰ ਵੀ ਗੱਲ ਇਹ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਵੀ ਇਸ ਗੱਲ ਨੂੰ ਕਨਫੈਸ ਕਰਦੇ ਆ, ਉਹ ਵੀ ਕਹਿੰਦੇ ਆ ਵੀ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਨੇ, ਪਰ ਜਿਹੜੀਆਂ ਇਹ ਆਪਾਂ ਇਹਨਾਂ ਚਾਰਾਂ ਗਲਤੀਆਂ ਨੂੰ ਦੇਖੀਏ ਤਾਂ ਇਹ ਜਾਣੇ ਅਣਜਾਣੇ ਚ ਤਾਂ ਗਲਤੀਆਂ ਹੋਈਆਂ ਨੇ।
ਨਹੀਂ ਦਰਸ਼ਨ ਸਿੰਘ ਜੀ, ਇਹ ਅਣਜਾਣ ਵਾਲੀ ਗੱਲ ਤਾਂ ਹੈ ਨਹੀਂ, ਇਹ ਗੁਨਾਹ ਹੋਏ, ਇਹ ਨੋਇੰਗਲੀ ਹੋਏ।
ਜੀ ਜੀ। ਫਿਰ ਜੀ ਜੀ। ਤੇ ਇਹ ਜੋ
ਇਹ ਕੋਈ ਇਹ ਨਹੀਂ ਕਰਦਾ ਕਿ ਮੈਂ ਅਨਪੜ੍ਹ ਸੀ ਜੀ, ਮੈਂ ਪੜ੍ਹਿਆ ਨਹੀਂ, ਅੰਗੂਠਾ ਲੱਗ ਗਿਆ।
ਤੇ ਇਸ
ਸੈਣੀ ਨੂੰ ਲਾਣਾ ਡੀਜੀ, ਇਹ ਕੋਈ ਗੁਨਾਹ ਕੀ, ਕਿਹੜਾ ਗੁਨਾਹ ਨਹੀਂ ਸੀ ਇਹ?
ਜੀ ਜੀ ਜੀ। ਤੇ ਇੱਕ ਹੋਰ ਵੀ, ਜਿੰਨੇ ਵੀ ਇਹ ਲੀਡਰਸ਼ਿਪ ਹੈ ਜਿਹੜੀ ਬਾਗੀ ਹੋਈ ਹੈ, ਇਹ ਅਸਲ ਦੇ ਵਿੱਚ ਇਸ ਸਾਰੇ ਗੁਨਾਹਾਂ ਦੇ ਵਿੱਚ ਆਪਣੇ ਆਪ ਨੂੰ ਤਾਂ ਕਹਿੰਦੀ ਹੈ ਵੀ ਅਸੀਂ ਸ਼ਾਮਲ ਸੀਗੇ, ਪਰ ਇਹ ਗੱਲ ਇਸ ਤਰ੍ਹਾਂ ਨਹੀਂ ਲੱਗਦੀ ਹੈਗੀ ਵੀ ਜਦ ਤੱਕ ਤਾਂ ਸੱਤਾ ਸੀਗੀ ਉਦੋਂ ਤੱਕ ਚੁੱਪ ਰਹੇ, ਤੇ ਅੱਜ ਅਕਾਲੀ ਦਲ ਦੇ ਹਾਲਾਤ ਮਾੜੇ ਹੋਏ ਨੇ ਤੇ ਇਸ ਗੱਲ ਕਰਕੇ ਇਹ ਇਹਨਾਂ ਗਲਤੀਆਂ ਨੂੰ।
ਫਿਰ ਠੀਕ ਹੈ, ਬਿਲਕੁਲ ਸੱਚ। ਮੈਂ ਤਾਂ ਕਹਿੰਦਾ ਸਾਰੀ ਲੀਡਰਸ਼ਿਪ ਨੂੰ ਸਜ਼ਾ ਦਿਓ।
ਜੀ।
ਸਜ਼ਾ ਮਾਸਟਰ ਤਾਰਾ ਸਿੰਘ ਨੇ ਭਾਂਡੇ ਮਾਂਜੇ, ਸੰਤ ਫਤਿਹ ਸਿੰਘ ਨੇ ਵੀ ਮਾਂਜੇ, ਕਿਹਨੇ ਨਹੀਂ ਮਾਂਜੇ?
ਜੀ। ਜੀ ਜੀ।
ਬਰਨਾਲੇ ਨੂੰ ਬੰਨ੍ਹ ਕੇ ਉੱਥੇ ਜਥੇਦਾਰ ਨੇ ਥੰਮ ਨਾਲ ਰੱਸੀ ਨਾਲ ਬੰਨ੍ਹਤਾ ਸੀ।
ਜੀ ਜੀ।
ਬੂਟਾ ਸਿੰਘ 35 ਦਿਨ ਪੱਟੀ ਪਾ ਕੇ ਮੈਂ ਅਪਰਾਧੀ ਹਾਂ, ਹਿੰਦੁਸਤਾਨ 'ਚ ਘੁੰਮਿਆ।
ਜੀ।
ਇਸ ਕਰਕੇ ਸਜ਼ਾ ਦੀ ਜਥੇਦਾਰ ਸਾਹਿਬ ਦੇਣ, ਮੈਂ ਨਹੀਂ ਕਹਿ ਰਿਹਾ ਕਿਸੇ ਨੂੰ ਮਾਫ ਕਰੋ, ਸਾਰਿਆਂ ਨੂੰ ਦਿਓ, ਇਹ ਸਾਰੇ ਦੋਸ਼ੀ ਹੈ।
ਜੀ
ਸਵਾਲ ਹੈ ਅਕਾਲੀ ਦਲ ਦੇ ਉਹ ਵਜ਼ੀਰ ਜਿਹੜੇ ਸੁਖਬੀਰ ਦੇ ਨਾਲ ਸਨ, ਉਹ ਵੀ ਤਾਂ ਉਨੇ ਹੀ ਦੋਸ਼ੀ।
ਜੀ ਜੀ, ਉਹ ਹੁਣ ਤੱਕ ਸੱਜੇ ਖੱਬੇ ਬੈਠਦੇ ਹੀ ਰਹੇ ਨੇ ਤੇ ਅੱਜ ਹਾਲਾਤ ਮਾੜੇ।
ਸਵਾਲ ਤੇ ਹੈ ਟੋਟਲ ਲੀਡਰਸ਼ਿਪ ਜ਼ਿੰਮੇਵਾਰ ਸੀ, ਪਰ ਹੈਡਡ ਬਾਈ, ਕਿਉਂਕਿ ਇੱਕ ਗੱਲ ਵੀ ਸਮਝ ਲਈਏ, ਅਕਾਲੀ ਦਲ ਆਪਾਂ ਡੈਮੋਕ੍ਰੇਸੀ ਹੈ ਨਹੀਂ, ਡਿਕਟੇਟਰਸ਼ਿਪ ਹੈ, ਇਹ ਸਭ ਨੂੰ ਪਤਾ ਹੈ।
ਜੀ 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 ਜੀ
ਉਹ ਡਿਕਟੇਟਰਸ਼ਿਪ ਜਿਹੜੀ ਹੈ ਉਹ ਐਸਜੀਪੀਸੀ ਦੇ ਲਾਗੂ ਹੈ,
ਜੀ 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 ਜੀ
ਜਿਹੜੀ ਐਸਜੀਪੀਸੀ ਤੇ ਲਾਗੂ ਉਹਨਾਂ ਨੇ ਕਰਾਈ ਨਾ, ਜਦੋਂ ਮਾਫ ਕਰਾਇਆ ਬਾਦਲ ਸਾਹਿਬ ਨੇ ਕਰਵਾਇਆ ਔਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, 25 ਲੱਖ ਰੁਪਇਆ ਲੱਗਿਆ।
ਜੀ। ਇੱਕ ਹੋਰ ਹੈ। ਹਾਂਜੀ ਹਾਂ। ਤੇ ਇਹਦੇ ਨਾਲ ਨਾਲ ਇਹ ਵੀ ਤਾਂ ਹੈ ਕਿ ਜੇਕਰ ਇਹ ਲੀਡਰ ਦੋਸ਼ੀ ਨੇ ਤਾਂ ਐਸਜੀਪੀਸੀ ਦਾ ਪ੍ਰਧਾਨ ਵੀ ਦੋਸ਼ੀ ਸੀਗਾ, ਐਸਜੀਪੀਸੀ ਵੀ ਦੋਸ਼ੀ ਸੀ।
ਮੈਂ ਕਹਿੰਦਾ ਜਥੇਦਾਰ ਜਿਹੜਾ ਸਾਬਕਾ ਅਕਾਲ ਤਖਤ ਜਥੇਦਾਰ ਹੈ ਉਹ ਵੀ ਦੋਸ਼ੀ ਹੈ।
ਜੀ ਜੀ
ਜਿਨ੍ਹਾਂ ਜਥੇਦਾਰਾਂ ਨੇ ਇਹ ਹੁਕਮ ਕੱਢਿਆ ਉਹ ਵੀ ਤਾਂ ਐਸਜੀਪੀਸੀ ਪ੍ਰਧਾਨ ਮਰਨ ਉਪਰੰਤ ਵੀ ਉਹਨੂੰ ਸਜ਼ਾ ਦੇ ਹੋ ਸਕਦੀ ਹੈ।
ਜੀ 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 ਜੀ
ਡਿਕਲੇਅਰ ਤਾਂ ਕਰੋ ਨਾ, ਦੋਸ਼ੀ ਡਿਕਲੇਅਰ ਕਰੋ ਸਾਰਿਆਂ ਨੂੰ, ਤਾਂ ਕਿ ਸਾਰੀ ਕੌਮ ਨੂੰ ਪਤਾ ਲੱਗੇ ਵੀ ਇਹ ਸਾਰੇ ਭਾਂਡੇ ਮਾਂਜ ਰਹੇ।
ਜੀ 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 ਜੀ। ਤੇ ਇਹਦੇ ਨਾਲ ਨਾਲ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਤੁਸੀਂ ਇਹ ਤਾਂ ਗੱਲ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਸਖਤ ਕਦਮ ਉਠਾਉਣਾ ਚਾਹੀਦਾ ਹੈ, ਕਿਉਂਕਿ ਇੱਕ ਇਹ ਪਰੰਪਰਾ ਵੀ ਰਹੀ।
ਨਹੀਂ, ਇਹ ਸਖਤ, ਦੇਖੋ ਇਹ ਸਖਤ ਨਹੀਂ ਹੈ, ਇਹ ਕੌਮ ਦੇ ਹਿੱਤ 'ਚ ਹੈ।
ਜੀ ਜੀ
ਸਵਾਲ ਹੈ ਸਖਤੀ ਨਹੀਂ, ਜਥੇਦਾਰ ਸਾਹਿਬ ਕੌਮ ਦੇ ਸਰਪ੍ਰਸਤ ਬਣਨ, ਆਪਣੀ ਪਦਵੀ ਦਾ ਲਿਹਾਜ਼ ਵੇਖਣ, ਮੈਂ ਪਦਵੀ ਕਿਹੜੀ ਤੇ ਬੈਠਾ, ਹੁਣ ਕੌਮ ਨੂੰ ਇਹ ਲੋੜ ਹੈ ਅੱਗੇ ਆਉ। ਬਹੁਤ ਅਸੀਂ ਕੋਈ ਗਲਤੀ ਕੀ ਹੈ ਮਾਫੀ ਮੰਗਦਾ, ਪਰ ਮੈਂ ਬੜੇ ਵਿੱਚ ਕਲੀਅਰ ਹਾਂ, ਇਸ ਵੇਲੇ ਕੌਮ ਦੀ ਦੁਬਿਧਾ ਦੂਰ ਕੌਣ ਕਰਾ ਸਕਦਾ?
ਠੀਕ ਹੈ।
ਇਹ ਆਪ ਇਕੱਠੇ ਹੋ ਨਹੀਂ ਰਹੇ, ਯੂਨਿਟੀ ਹੋ ਨਹੀਂ ਰਹੀ, ਹੋਰ ਕੌਣ ਕਰਾਵੇ?
ਜੀ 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 ਠੀਕ।
ਜਥੇਦਾਰ ਸਾਹਿਬ ਕਰਨ, ਬਾਕੀ ਜਥੇਦਾਰਾਂ ਨੂੰ ਬੁਲਾਉਣ ਔਰ ਤੁਰੰਤ ਕਰਨ।
ਸੋ ਦਰਸ਼ਕੋ, ਤੁਸੀਂ ਇਹ ਗੱਲਬਾਤ ਸੁਣੀ ਹੈ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਲੱਗ ਗਿਆ ਹੋਊਗਾ ਕਿ ਆਖਿਰਕਾਰ ਜਿਹੜੀ ਅਕਾਲੀ ਲੀਡਰਸ਼ਿਪ ਹੈ, ਇਹ ਉਸ ਨੂੰ ਕੱਢਣ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੱਡੀ ਭੂਮਿਕਾ ਹੋ ਸਕਦੀ ਹੈ, ਕਿਉਂਕਿ ਇਸ ਸਮੇਂ ਜੇਕਰ ਅਕਾਲੀ ਦਲ ਪੂਰੀ ਤਰੀਕੇ ਨਾਲ ਜਿਸ ਤਰੀਕੇ ਨਾਲ ਨਿਘਾਰ ਵੱਲ ਗਿਆ ਹੋਇਆ, ਉੱਥੋਂ ਨਾ ਉੱਭਰਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਦੀ ਕੋਈ ਵੀ ਨੁਮਾਇੰਦਾ ਪਾਰਟੀ ਨਹੀਂ ਰਹਿ ਜਾਏਗੀ। ਸੋ ਇਹ ਸੀਗੀ ਅੱਜ ਦੀ ਰਿਪੋਰਟ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।